ਸਰਹੰਚ ਪਿੰਦੇ ਮਾਦੋਪੁਰ ਕੋਲ ਤੜਕੇ ਹੀ ਇੱਕ ਵੱਡਾ ਹਾਸਾ ਹੋਣ ਟਲਿਆ ਰੇਲਵੇ ਦੀਆਂ ਦੋ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਜਿਸ ਵਿੱਚ ਦੋ ਰੇਲ ਦੇ ਡਰਾਈਵਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਅੱਜ ਸਾਨੂੰ ਇਹ ਨੋਚਨ ਮਿਲੀ ਸੀ ਸਵੇਰੇ ਅਬਾਊਟ ਪੋਣੇ ਦੇ 4 ਵਜੇ ਕਿ ਇਸ ਤਰ੍ਹਾਂ ਇਥੇ ਐਕਸੀਡੈਂਟ ਹੋਇਆ ਤਾਂ ਅਸੀਂ ਇਥੇ ਪੁੱਜੇ ਆ ਤੇ ਇਥੇ ਦੋ ਮਾਲਕੜੀਆਂ ਖੜੀਆਂ ਸੀ ਤੇ ਇੱਕ ਪੈਸੇਂਜਰ ਹੈ ਗਈ ਤੇ ਸਿਰਫ ਜਿਹੜੇ ਰੇਲਗੱਡੀ ਲੋਡ ਹੈ ਉਹਦੇ ਦੋ ਜਿਹੇ ਡਰਾਈਵਰ ਹੈ ਉਹ ਇੰਜਰਡ ਹੋਏ ਜਿਨ੍ਹਾਂ ਨੂੰ ਐਂਬੂਲੈਂਸ ਨੇ 108 ਨੇ ਭੇਜ ਦਿੱਤਾ ਸਿਵਲ ਹਸਪੀਟਲ ਕੋਲ ਇਹ ਘਰ ਤਾਂ ਤੇ ਬਾਕੀ ਸਾਰੇ ਜੋ ਬਚਾਅ ਕਾਰਜ ਦੇ ਮੌਕੇ ਤੇ ਉਹ ਚੱਲ ਰਹੇ ਤੇ ਹੋਰ ਕੋਈ ਜਾਨੀ ਮਾਲੀ ਨੁਕਸਾਨ ਕਿ ਕਿਧਰ ਆ ਰਹੀ ਸੀ ਜੀ 8 9 ਉਹਦੇ ਮਰੀਆਂ ਸੀ ਵਾਲਾ ਸਾਈਡ ਤੋਂ ਬਾਕੀ ਬਾਕੀ ਡੀਏਟ ਕਰਾਂਗੇ ਬਾਕੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਇਹ ਹਜੇ ਹੋ ਰਿਹਾ ਹੈ ਕਿ ਇਹਦੇ ਨਾਮ ਕੀ ਨੇ ਪਤਾ ਲੱਗਾ ਕੁਝ ਉਹ ਦੋਵੇਂ ਲੋਕੋ ਪਾਇਲਟ ਆ ਮੇਰਾ ਨਾਮ ਡਾਕਟਰ ਈਵਨ ਪ੍ਰੀਤਪੁਰ ਸਿਵਲ ਹਸਪੀਟਲ ਫਟੇਗੜ ਸਾਹਿਬ ਐਸ ਵਿਲੇ ਅਮਰਜੈਂਸੀ ਡਿਊਟੀ ਵਿੱਚ ਤਨਤ ਆ ਸਾਡੇ ਕੋਲੋ ਟ੍ਰੇਨ ਐਕਸੀਡੈਂਟ ਵਿੱਚ ਦੋ ਲੋਕੋ ਪਾਇਲਟ ਆਏ ਸੀ ਜਿਦੇ ਵਿੱਚ ਹਿਮਾਂਸ਼ੂ ਕੁਮਾਰ ਤੇ ਵਿਕਾਸ ਕੁਮਾਰ ਸੀਗੇ ਜਿਨ੍ਹਾਂ ਦਾ ਨਾਮ ਉਹਨਾਂ ਦੋਨਾਂ ਨੂੰ ਰਜਿੰਦਰ ਰੈਫਰ ਕਰ ਦਿੱਤਾ ਕਿਉਂਕਿ ਉਹਨਾਂ ਦੇ ਸੱਟਾ ਹੈਡ ਇੰਜਰੀ ਸੀਗੀ ਇੱਕ ਦੇ ਇੱਕ ਤੇ ਬੈਕ ਇੰਜਰੀ ਸੀ ਤਾਂ ਕਰਕੇ ਉਹਨਾਂ ਨੂੰ ਰੈਫਰ ਕਰ ਦਿੱਤਾ ਹੈਡ ਇੰਜਰੀ ਕਿਤੇ ਸੀ ਵਿਕਾਸ ਕੁਮਾਰ ਤੇ ਸੀ ਉਹ ਦੂਜੇ ਦੇ ਦੂਜੇ ਦੇ ਬੈਕ ਇੰਜਰੀ ਸੀਗੀ ਉਹ ਚੱਲ ਨਹੀਂ ਪਾ ਰਿਹਾ ਸੀ ਤਾਂ ਕਰਕੇ ਉਹਨਾਂ ਦਾ ਕਿੱਥੇ ਹੈ ਓਕੇ ਤੇ ਮੈਂ ਕਿੱਥੇ ਦੇ ਰਹਿਣ ਵਾਲੇ ਲੋਕਾਂ ਨੂੰ ਤੁਹਾਨੂੰ ਸਹਾਰਾ ਕੋਈ ਉਪਕੀ ਦੇ ਦੇਣਾ ਠੀਕ ਹੈ